ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, pendu scholar ਤੇ ਤੁਹਾਡਾ ਫੇਰ ਬਹੁਤ ਸਵਾਗਤ ਆ। ਦੋਸਤੋ, ਅਸੀਂ ਬਹੁਤ ਵਾਰੀ ਵੇਖਦੇ ਹਾਂ ਕਿ ਜਦੋਂ ਵੀ ਦੋ ਇਨਸਾਨ ਆਪਸ ਵਿੱਚ ਬਹਿਸ ਕਰ ਰਹੇ ਹੁੰਦੇ ਆ, ਇੱਕ ਕਹਿੰਦਾ ਮੈਂ ਸਹੀ ਆ, ਦੂਜਾ ਕਹਿੰਦਾ ਨਹੀਂ ਮੈਂ ਸਹੀ ਆ, ਤੂੰ ਗਲਤ ਆ। ਪਰ ਦੋਵਾਂ ਦੇ ਵਿੱਚੋਂ ਇੱਕ ਬੰਦਾ ਤਾਂ ਜ਼ਰੂਰ ਗਲਤ ਹੁੰਦਾ, ਪਤਾ ਨਹੀਂ ਦੋਨਾਂ ਵਿੱਚੋਂ ਮੰਨਦਾ ਕੋਈ ਵੀ ਨਹੀਂ। ਕਿਉਂਕਿ ਇਨਸਾਨ ਦੇ ਅੰਦਰ ਇੱਕ ਈਗੋ ਹੁੰਦੀ ਆ, ਉਹਨੂੰ ਲੱਗਦਾ ਕਿ ਮੈਂ ਕਿਉਂ ਮੰਨਾਂ। ਇੱਕ ਡਰ ਵੀ ਹੁੰਦਾ ਕਿ ਜੇ ਮੈਂ ਗਲਤੀ ਮੰਨ ਲਈ ਤੇ ਮੈਂ ਨੀਵਾਂ ਹੋ ਜਾਣਾ। ਕਈ ਵਾਰੀ ਜਾਣੇ ਅਣਜਾਣੇ ਵੀ ਗਲਤੀ ਹੋ ਜਾਂਦੀ ਆ, ਇਨਸਾਨ ਦਾ ਇੱਦਾਂ ਦਾ ਕੋਈ ਇਰਾਦਾ ਨਹੀਂ ਹੁੰਦਾ, ਸਹਿਜ ਸੁਭਾਈ ਹੋ ਜਾਂਦੀ ਆ, ਪਰ ਫਿਰ ਵੀ ਉਹ ਆਪਣੇ ਆਪ ਨੂੰ ਗਲਤ ਨਹੀਂ ਮੰਨਦਾ। ਕਈ ਵਾਰ ਤੁਸੀਂ ਖੁਦ ਵੀ ਇਹ ਤਜਰਬਾ ਕੀਤਾ ਹੋਣਾ ਕਿ ਜਿੱਥੇ ਸਾਨੂੰ ਪਤਾ ਵੀ ਹੁੰਦਾ ਕਿ ਗਲਤੀ ਸਾਡੀ ਸੀ, ਪਰ ਫਿਰ ਵੀ ਅਸੀਂ ਝੂਠੀਆਂ ਦਲੀਲਾਂ ਦਿੰਦੇ ਹਾਂ, ਉਹ ਵੀ ਇੰਨੇ ਕੌਨਫੀਡੈਂਸ ਦੇ ਨਾਲ, ਸੁਣਨ ਵਾਲਾ ਸਾਡੀ ਗੱਲ 'ਤੇ ਯਕੀਨ ਕਰ ਹੀ ਲੈਂਦਾ ਕਿ ਵਾਕਿਆ ਸ਼ਾਇਦ ਇਹੀ ਸਹੀ ਕਹਿੰਦਾ ਹੋਣਾ, ਦੂਜਾ ਬੰਦਾ ਗਲਤ ਕਹਿੰਦਾ ਹੋਣਾ। ਦੋ ਤਰ੍ਹਾਂ ਦੀ ਲੜਾਈ ਦੇ ਵਿੱਚ ਹਮੇਸ਼ਾ ਗਲਤੀ ਮਾੜੇ ਬੰਦੇ ਦੀ ਨਿਕਲਦੀ ਆ, ਜਾਂ ਸਰੀਰੋਂ ਮਾੜੇ ਦੀ ਜਾਂ ਸਟੇਟਸ ਪੱਖੋਂ ਮਾੜੇ ਦੀ। ਤਕੜਾ ਬੰਦਾ ਲੋਕਾਂ ਨੂੰ ਮਨਾ ਹੀ ਲੈਂਦਾ ਕਿ ਗਲਤੀ ਦੂਜੇ ਦੀ ਸੀ, ਜਾਂ ਜ਼ੋਰ ਦੇ ਸਿਰ 'ਤੇ ਜਾਂ ਪੈਸੇ ਦੇ ਸਿਰ 'ਤੇ। ਇਹ ਬਹਿਸ ਨਿੱਕੇ ਨਿਆਣੇ ਤੋਂ ਲੈ ਕੇ ਵੱਡੇ ਤੱਕ ਸਭ ਦੀ ਹੁੰਦੀ ਆ। ਪੰਜਾਬ ਦੇ ਵਿੱਚ ਮਾਂ ਪਿਓ ਬੱਚੇ ਨੂੰ ਇਹ ਨਹੀਂ ਸਿਖਾਉਂਦਾ ਕਿ ਜੇ ਤੇਰੀ ਗਲਤੀ ਹੋਵੇ ਤਾਂ ਐਡਮਿਟ ਕਰਿਆ ਕਰ। ਉਲਟਾ ਇਹ ਸਿਖਾਉਂਦੇ ਆ ਕਿ ਜੇ ਤੈਨੂੰ ਕੋਈ ਗਲਤੀ ਮਨਾਵੇ ਚਪੇੜ ਮਾਰ ਉਹਦੇ, ਜੇ ਤੇਰੇ ਕੋਈ ਇੱਕ ਮਾਰਦਾ ਤਾਂ ਉਹਦੇ ਦੋ ਮਾਰ। ਵਿਦੇਸ਼ਾਂ ਦੇ ਵਿੱਚ ਜੇ ਕੋਈ ਇੱਕਦਮ ਇੱਕ ਦੂਜੇ ਦੇ ਮੂਹਰੇ ਵੀ ਆ ਜਾਂਦਾ ਤਾਂ ਉੱਥੇ ਵੀ ਦੋਨੇ ਜਾਣੇ ਸੋਰੀ ਬੋਲ ਦਿੰਦੇ ਆ। ਮੈਂ ਤਾਂ ਕਦੇ ਨਹੀਂ ਵੇਖਿਆ ਵੀ ਕਿਸੇ ਬੰਦੇ ਦੇ ਸਟਾਰ ਲੱਥ ਗਏ ਹੋਣ। ਸਾਡੇ ਜੇ ਇੱਥੇ ਗੱਡੀ 'ਚ ਗੱਡੀ ਵੀ ਵੱਜ ਜੇ, ਅਸੀਂ ਨਹੀਂ ਮੰਨਦੇ। ਸਾਨੂੰ ਪਤਾ ਕਿ ਜੇ ਅਸੀਂ ਮੰਨ ਗਏ ਸਾਡੀ ਇੰਸ਼ੋਰੈਂਸ ਵੱਧ ਜਾਣੀ ਆ, ਸਾਨੂੰ ਖਰਚਾ ਪੈ ਜਾਣਾ। ਬਸ ਉੱਥੇ ਗਾਲੋ ਗਾਲੀ ਹੋਈ ਜਾਂਦੇ ਆ, ਹੱਥੋਂ ਪਾਈ ਹੋਈ ਜਾਂਦੇ ਆ, ਪਰ ਮੰਨਣਾ ਨਹੀਂ। ਯਾਰ ਗਲਤੀਆਂ ਇਨਸਾਨ ਹੀ ਕਰਦਾ, ਅਸੀਂ ਰੱਬ ਤਾਂ ਹੈ ਨਹੀਂ, ਬਿਲਕੁਲ ਵੀ ਰੱਬ ਨਹੀਂ ਬਣਨਾ ਚਾਹੀਦਾ। ਦੁਨੀਆ ਭਰ ਦੇ ਰਿਸ਼ਤੇ ਇਸ ਈਗੋ ਨੇ, ਚਲਾਕੀ ਨੇ ਖਰਾਬ ਕੀਤੇ ਪਏ ਆ। ਤੇ ਕਿਸੇ ਨੂੰ ਕਿਸੇ ਦੀ ਗਲਤੀ ਦੱਸ ਦਈਏ, ਅਗਲਾ ਤੁਹਾਡਾ ਦੁਸ਼ਮਣ ਬਣ ਜਾਂਦਾ। ਕਈ ਵਾਰੀ ਅਸੀਂ ਸੋਚਦੇ ਹਾਂ ਕਿ ਚੱਲ ਯਾਰ ਆਪਣਾ ਮਿੱਤਰ ਆ, ਰਿਸ਼ਤੇਦਾਰ ਆ, ਇਹਨੂੰ ਇਹਦੀ ਗਲਤੀ ਦੱਸ ਕੇ ਸੁਧਾਰਦੇ ਹਾਂ, ਜਾਂ ਫਿਰ ਇਹਨੂੰ ਰੀਅਲਾਈਜ਼ ਕਰਾਉਂਦੇ ਹਾਂ ਕਿ ਯਾਰ ਤੇਰੇ ਕੋਲੋਂ ਆਹ ਗਲਤੀ ਹੋਈ ਆ। ਕੋਈ ਆਪਾਂ ਇਸੇ ਕਰਕੇ ਦੱਸਦੇ ਹਾਂ ਕਿ ਸਿਆਣੇ ਕਹਿੰਦੇ ਆ ਕਿ ਚੰਗਾ ਦੋਸਤ, ਚੰਗਾ ਰਿਸ਼ਤੇਦਾਰ ਇੱਕ ਦੂਜੇ ਦਾ ਸ਼ੀਸ਼ਾ ਹੁੰਦਾ। ਆਪਾਂ ਕਿਸੇ ਨੂੰ ਗਲਤ ਕੰਮਾਂ ਵੱਲ ਜਾਣ ਤੋਂ ਰੋਕਣਾ। ਇੱਥੇ ਉਲਟਾ ਹੋ ਜਾਂਦਾ, ਜਦੋਂ ਆਪਾਂ ਕਿਸੇ ਨੂੰ ਦੱਸਦੇ ਹਾਂ ਤਾਂ ਉਹ ਅੱਗੋਂ ਕਹਿੰਦਾ ਕਿ ਤੂੰ ਹੀ ਰਹਿ ਗਿਆ ਜਿਹੜਾ ਬਹੁਤ ਸੱਚਾ, ਤੂੰ ਆਪਣਾ ਕੰਮ ਕਰ, ਮੈਨੂੰ ਵੀ ਪਤਾ ਕਿ ਸਹੀ ਕੀ ਆ ਤੇ ਗਲਤ ਕੀ ਆ, ਕਿੱਥੇ ਮੈਂ ਸਹੀ ਆ ਤੇ ਕਿੱਥੇ ਮੈਂ ਗਲਤ ਆ।
ਇੱਦਾਂ ਹੀ ਵਿਆਹ ਦੇ ਰਿਸ਼ਤਿਆਂ 'ਚ ਹੁੰਦਾ, ਗਲਤੀਆਂ ਦੋਵੇਂ ਜਾਣੇ ਕਰਦੇ ਆ। ਮਨ ਵਿੱਚ ਇਹੀ ਚਲਾਕੀ ਆ ਕਿ ਜੇ ਮੈਂ ਗਲਤੀ ਮੰਨ ਲਈ ਤਾਂ ਅਗਲੇ ਦਾ ਪ੍ਰਭਾਵ ਤੇ ਦਬਦਬਾ ਮੇਰੇ 'ਤੇ ਪੈ ਜਾਣਾ। ਇਸੇ ਕਰਕੇ ਦੂਜੇ ਦੀ ਗਲਤੀ ਵੱਧ ਕੱਢੀ ਜਾਂਦੀ ਹੈ ਤਾਂ ਜੋ ਉਹਨੂੰ ਲੱਗੇ ਕਿ ਉਹਦਾ ਦੂਜਾ ਪਾਰਟਨਰ ਜ਼ਿਆਦਾ ਸਿਆਣਾ। ਜਦ ਕਿ ਗਲਤੀ ਮੰਨਣ ਨਾਲ ਘਰ ਟੁੱਟਣੋਂ ਬਚ ਸਕਦਾ, ਫਿਰ ਵੀ ਲੋਕ ਤਲਾਕ ਲੈ ਲੈਂਦੇ ਆ ਪਰ ਗਲਤੀ ਨਹੀਂ ਮੰਨਦੇ। ਕਈ ਵਾਰੀ ਬੰਦਾ ਜਾਂ ਜਨਾਨੀ ਕਿਸੇ ਗਲਤ ਕੰਮ ਦੇ ਵਿੱਚ ਰੰਗੇ ਹੱਥੀਂ ਵੀ ਫੜੇ ਜਾਂਦੇ ਆ, ਉੱਥੇ ਵੀ ਉਹ ਐਡਮਿਟ ਨਹੀਂ ਕਰਦੇ ਕਿ ਅਸੀਂ ਗਲਤ ਹਾਂ। ਉਲਟਾ ਇਹ ਕਹਿੰਦੇ, ਦੱਸ ਫਿਰ ਕੀ ਕਰਨਾ, ਨਾਲ ਰਹਿਣਾ ਜਾਂ ਛੱਡਣਾ। ਮਤਲਬ ਈਗੋ ਜਿਹੜੀ ਆ ਨਾ, ਐਨ ਪੀਕ ਲੈਵਲ 'ਤੇ ਰਹਿੰਦੀ ਆ। ਜਿਹੜਾ ਬੰਦਾ ਉਹ ਗਲਤੀ ਬਾਰ-ਬਾਰ ਕਰੇ, ਉਹ ਗਲਤੀ ਨਹੀਂ ਹੁੰਦੀ, ਉਹ ਈਗੋ ਆ, ਚਲਾਕੀ ਆ, ਮੌਕਾ ਪ੍ਰਸਤੀ ਆ। ਇੱਕ ਕਾਰਨ ਹੋਰ ਵੀ ਆ ਕਿ ਲੋਕ ਆਪਣੀ ਗਲਤੀ ਨਹੀਂ ਮੰਨਦੇ, ਉਹ ਇਹ ਆ ਕਿ ਸਾਹਮਣੇ ਵਾਲਾ ਨਾ ਤਾਂ ਮਾਫ ਕਰਦਾ, ਇੱਕ ਤੁਹਾਡੀ ਨੈਗੇਟਿਵ ਇਮੇਜ ਵੀ ਬਣਾ ਲੈਂਦਾ ਵਾ। ਜੇ ਤੁਸੀਂ ਮੰਨ ਲੈਂਦੇ ਆ ਵੀ ਸਾਡੀ ਗਲਤੀ ਆ, ਉਹਨੇ ਕਹਿਣਾ ਹਾਂ ਮੈਂ ਇਹਨੂੰ ਲੋਕਾਂ ਸਾਹਮਣੇ ਮਨਾਇਆ, ਬੰਦਾ ਹੀ ਗਲਤ ਆ। ਇਸ ਕਰਕੇ ਕੋਈ ਵੀ ਆਪਣੇ ਆਪ 'ਤੇ ਉਹ ਟੈਗ ਨਹੀਂ ਲਾਉਣਾ ਚਾਹੁੰਦਾ ਕਿ ਮੈਂ ਗਲਤ ਹਾਂ। ਉੱਦਾਂ ਇਹ ਕਾਨੂੰਨ ਦੇ ਮੂਹਰੇ ਅਸੀਂ ਕਰਦੇ ਹਾਂ, ਜੇ ਸਾਡਾ ਮਾੜਾ ਮੋਟਾ ਕਿਤੇ ਰੋਲ ਹੋਵੇ ਸਾਨੂੰ ਮੰਨ ਲੈਣਾ ਚਾਹੀਦਾ ਕਿ ਮੇਰੇ ਕੋਲ ਮਜਬੂਰੀ ਜਾਂ ਗਲਤੀ ਜਾਂ ਕੰਮ ਹੋ ਗਿਆ। ਕਾਨੂੰਨ ਨੂੰ ਵੀ ਤੁਹਾਨੂੰ ਮਾਫ ਕਰਨ ਵਿੱਚ ਵੱਡਾ ਦਿਲ ਦਿਖਾਉਣਾ ਚਾਹੀਦਾ। ਇਹ ਦੋਵੇਂ ਧਿਰਾਂ ਕੁਛ ਨਹੀਂ ਕਰ ਰਹੀਆਂ। ਮੈਨੂੰ ਲੱਗਦਾ ਗਲਤੀ ਮਹਿਸੂਸ ਕਰਨਾ ਬਹੁਤ ਵੱਡੇ ਦਿਲ ਦਾ ਕੰਮ ਆ ਤੇ ਇਹ ਇੱਕ ਚੰਗੀ ਆਦਤ ਵੀ ਆ। ਜਿੱਥੇ ਸਾਨੂੰ ਪਤਾ ਹੋਵੇ ਕਿ ਅਸੀਂ ਗਲਤ ਹਾਂ, ਸਾਨੂੰ ਉੱਥੇ ਮੰਨ ਲੈਣਾ ਚਾਹੀਦਾ। ਇੰਝ ਕਰਨ ਨਾਲ ਸਾਡੇ ਕਿਰਦਾਰ ਦਾ ਵਿਕਾਸ ਹੁੰਦਾ, ਫੋਕੀ ਈਗੋ ਮਰਦੀ ਆ ਤੇ ਮਨ ਦੇ ਵਿੱਚ ਇੱਕ ਤਸੱਲੀ ਆਉਂਦੀ ਆ ਕਿ ਅਸੀਂ ਕਿਸੇ ਦਾ ਦਿਲ ਨਹੀਂ ਦੁਖਾ ਰਹੇ। ਅਸੀਂ ਆਪਣੀਆਂ ਗਲਤੀਆਂ ਤੋਂ ਸਿੱਖ ਕੇ ਉਹਨੂੰ ਸੁਧਾਰ ਕੇ ਇੱਕ ਚੰਗੇ ਇਨਸਾਨ ਬਣ ਸਕਦੇ ਹਾਂ। ਜਿੱਥੇ ਤੁਹਾਨੂੰ ਲੱਗੇ ਕਿ ਤੁਸੀਂ ਗਲਤ ਹੋ, ਬਿਨਾਂ ਕਿਸੇ ਪ੍ਰੈਸ਼ਰ ਤੋਂ, ਬਿਨਾਂ ਕਿਸੇ ਆਰਗੂਮੈਂਟ ਤੋਂ ਮਾਫੀ ਮੰਗ ਲੈਣੀ ਚਾਹੀਦੀ ਹੈ। ਤੁਹਾਡਾ ਸਾਰਿਆਂ ਦਾ।